ਤੇ ਬਠਿੰਡਾ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੇ ਪਰਿਵਾਰ ਦੇ ਨਾਲ ਗਾਰਡ ਦੇ ਵਿੱਚ ਹੰਗਾਮਾ ਹੋ ਗਿਆ। ਦੱਸਿਆ ਕਿ ਪੀੜਤ ਪਰਿਵਾਰ ਦਾ ਲੜਕਾ ਬਿਮਾਰ ਸੀ, ਜਿਸ ਨੂੰ ਡਾਕਟਰਾਂ ਦੇ ਵੱਲੋਂ ਚੈੱਕ ਕੀਤਾ ਜਾਂਦਾ ਸੀ। ਪੀੜਤ ਲੜਕੇ ਦੇ ਨਾਲ ਪਰਿਵਾਰ ਦਾ ਮੈਂਬਰ ਦੇ ਨਾਲ ਲੈ ਜਾਣ ਦੇ ਕੇ ਗਾਰਡ ਦੇ ਨਾਲ ਬਹਿਸ ਹੋਈ। ਪੀੜਤ ਪਰਿਵਾਰ ਨੇ ਸਿਕਿਉਰਿਟੀ ਗਾਰਡ ਤੇ ਪੰਜਾਬ ਪੁਲਿਸ ਦੇ ਆਰੋਪ ਲਗਾਏ ਕਿ ਸਾਡੇ ਮਰੀਜ਼ ਨੂੰ ਕੁੱਟਿਆ ਗਿਆ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਵੀ ਮੰਗ ਕੀਤੀ ਹੈ। ਬਠਿੰਡਾ ਸਰਕਾਰੀ ਹਸਪਤਾਲ ਦੇ ਵਿਖੇ ਜਿਹੜਾ ਹੈ ਹੰਗਾਮਾ ਹੋਇਆ, ਜਿੱਥੇ ਕਿ ਮਰੀਜ਼ ਨੂੰ ਕੁੱਟਮਾਰ ਜਿਹੜਾ ਹੈ ਮਰੀਜ਼ ਨੂੰ ਕੁੱਟਿਆ ਗਿਆ, ਜਿਸ ਤੋਂ ਬਾਅਦ ਇਹ ਹੰਗਾਮਾ ਸਾਹਮਣੇ ਆਇਆ ਹੈ।
ਸਰ, ਮੇਰਾ ਨਾ ਭਤੀਜਾ ਬਿਮਾਰ ਹੋ ਗਿਆ ਸੀਗਾ ਤੇ ਉਸ ਨੂੰ ਅਸੀਂ ਐਡਮਿਟ ਕਰਾਉਣ ਵਾਸਤੇ ਲਿਆਏ ਸੀਗੇ, ਤੇ ਜੋ ਇੱਥੇ ਲੇਡੀਜ਼ ਡਾਕਟਰ ਸੀ ਉਹਨਾਂ ਨੇ ਕਿਹਾ ਵੀ ਇੰਜੈਕਸ਼ਨ ਲਵਾ ਲਓ। ਅਸੀਂ ਇੰਜੈਕਸ਼ਨ ਲਵਾ ਲਿਆ, ਪਰ ਉਹਦੀ ਤਬੀਅਤ 'ਚ ਸੁਧਾਰ ਨਹੀਂ ਹੋਇਆ। ਉਹ ਕਹਿੰਦੇ ਜੀ ਡਰਿਪ ਲਗਾਉਣੀ ਪਊਗੀ, ਤੇ ਅਸੀਂ ਆਖਿਆ ਚਲੋ ਵੀ ਡਰਿਪ ਲਾ ਦਿਓ। ਤੇ ਉਹਨਾਂ ਨੇ ਸਾਨੂੰ ਕਦੇ ਸੱਤ ਕਦੇ ਅੱਠ ਨੰਬਰ ਕਮਰਿਆਂ 'ਚ ਭੇਜਿਆ। ਉੱਥੇ ਕੋਈ ਬੈੱਡ ਖਾਲੀ ਨਹੀਂ ਸੀਗਾ ਜੀ। ਤੁਸੀਂ ਹੁਣ ਵੀ ਦੇਖ ਲਓ, ਕੋਈ ਵੀ ਬੈੱਡ ਖਾਲੀ ਨਹੀਂ ਸੀਗਾ। ਉਹਨਾਂ ਨੇ ਸਾਨੂੰ ਐਮਰਜੈਂਸੀ ਵਾਰਡ ਦੇ ਵਿੱਚ ਪਾਤਾ, ਤੇ ਉਹ ਜੋ ਲੇ ਲੇਡੀਜ਼ ਡਾਕਟਰ ਡਰਿਪ ਲਗਾ ਰਹੀ ਸੀ, ਉਹ ਮੈਨੂੰ ਕਹਿੰਦੀ, ਅੰਕਲ ਜੀ ਤੁਸੀਂ ਇਹਦੀ ਬਾਂਹ ਫੜ ਲਓ ਤੇ ਮੈਂ ਡਰਿਪ ਲਗਾ ਦਿੰਦੀ ਹਾਂ। ਤੇ ਉਹ ਮੁੰਡਾ ਇੰਨੀ ਇੰਨੀ ਉੱਪਰ ਉਛਲਦਾ ਸੀ ਕਿ ਬੈੱਡ ਤੋਂ ਥੱਲੇ ਵੀ ਗਿ- ਉਹ 'ਚੋਂ ਸਟਰੈਚਰ ਤੋਂ ਥੱਲੇ ਵੀ ਗਿਰ ਸਕਦਾ ਸੀਗਾ। ਉਸ ਕਰਕੇ ਮੇਰੇ ਭਰਾ ਨੇ ਤੇ ਮੇਰੇ ਬੇਟੇ ਨੇ ਉਹਨੂੰ ਪਕੜਿਆ ਹੋਇਆ ਸੀ। ਇੰਨੇ ਇੱਕ ਪੁਲਿਸ ਮੁਲਾਜ਼ਮ ਸੀ, ਪਤਾ ਨਹੀਂ ਸਿਕਿਉਰਿਟੀ ਗਾਰਡ ਸੀ, ਖਾਕੀ ਵਰਦੀ ਪਾਈ ਹੋਈ ਸੀ ਉਹਦੀ ਤੇ ਡਰਿੰਕ ਦਾ ਉਹ ਪੂਰਾ ਰੱਜਿਆ ਹੋਇਆ ਸੀ। ਉਹ ਆਇਆ ਤੇ ਉਹ ਕਹਿਣ ਲੱਗਿਆ ਬਾਹਰ ਚੱਲੋ, ਬਾਹਰ ਚੱਲੋ। ਮੈਂ ਕਿਹਾ ਭਾਈ ਸਾਹਿਬ ਅਸੀਂ ਡਰਿਪ ਲਗਾ ਦਈਏ, ਉਹ ਤੋਂ ਬਾਅਦ ਅਸੀਂ ਇੱਕ ਜਣੇ ਹੀ ਬੈਠਾਂਗੇ, ਸਾਨੂੰ ਪਤਾ ਵੀ ਐਮਰਜੈਂਸੀ ਹੈ, ਬਾਕੀ ਅਸੀਂ ਬਾਹਰ ਚੱਲੇ ਜਾਵਾਂਗੇ। ਤਾਂ ਉਹਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਧੱਕਾ ਮੁੱਕੀ ਕਰਕੇ।
ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਇੱਥੇ ਮੈਂ, ਮੇਰੀ ਵਾਰਡ 'ਚ ਡਿਊਟੀ ਸੀ। ਇਹ ਮੁੰਡਾ ਅਮਨਦੀਪ ਇਹਦੀ ਐਮਰਜੈਂਸੀ ਸੀ। ਇੱਥੇ ਥੋੜਾ ਜਿਹਾ ਰਸ਼ ਜ਼ਿਆਦੇ ਹੋ ਗਿਆ ਰਾਤ, ਇੱਕ ਸਵਾ ਇੱਕ ਦਾ ਟਾਈਮ ਸੀਗਾ। ਇਹਨਾਂ ਨੂੰ ਫੋਨ ਕੀਤਾ, ਕਹਿੰਦਾ ਰਸ਼ ਜ਼ਿਆਦੇ ਹੋ ਗਿਆ, ਕਹਿੰਦਾ ਮੇਰੇ ਨਾਲ ਕਢਾ ਕੇ ਜਾ। ਕੁਛ ਜਿਹੜੇ ਦੂਜੇ ਮਰੀਜ਼ਾਂ ਨਾਲ ਸੀ ਉਹ ਤਾਂ ਮੈਂ ਕੱਢ ਤੇ ਬਾਹਰ, ਜਿਹੜੇ ਇੱਕ ਮਰੀਜ਼ ਨਾਲ ਸੀ ਉਹ ਅੱਠ ਜਣੇ ਸੀਗੇ। ਉਹਨਾਂ ਨੂੰ ਮੈਂ ਆਖਿਆ, ਕਾਫੀ ਉਮਰ ਦੇ ਸੀ, ਅੰਕਲ ਹੀ ਸੀਗੇ ਵੱਡੀ ਉਮਰ ਦੇ। ਮੈਂ ਕਿਹਾ ਅੰਕਲ ਜੀ ਇੰਨੇ ਨਾ ਖੜੋ ਇੱਥੇ, ਵੱਧ ਤੋਂ ਵੱਧ ਮੈਂ ਕਿਹਾ ਦੋ ਖੜ ਜਾਓ, ਜੇ ਜ਼ਿਆਦਾ ਤੁਹਾਨੂੰ ਦਿੱਕਤ ਆ ਤਾਂ ਮੈਂ ਕਿਹਾ ਮੈਂ ਖੜ ਜਾਂਦਾ, ਮੈਂ ਵਿਹਲਾ ਹੀ ਆ ਮੈਂ ਕਿਹਾ। ਤੇ ਮੈਨੂੰ ਕਹਿੰਦਾ ਤੂੰ ਕੌਣ ਹੁੰਦਾ ਸਾਨੂੰ ਕਹਿਣ ਵਾਲਾ? ਫਿਰ ਉਸ ਤੋਂ ਬਾਅਦ ਜਦ ਮੈਂ ਉਹਨਾਂ ਨੇ ਮੇਰੇ ਠੁੱਡਾ ਮਾਰਿਆ। ਮੈਂ ਕਿਹਾ ਯਾਰ ਇਹ ਗੱਲ ਨਹੀਂ ਬਣਦੀ ਵੀ ਅਸੀਂ ਡਿਊਟੀ ਕਰਦੇ ਹਾਂ ਤੇ ਸਾਡਾ ਫਰਜ਼ ਆ ਕਹਿਣਾ ਮੈਂ ਕਿਹਾ। ਤੇ ਜਦੋਂ ਮੈਂ ਕਹਿੰਦਾ ਤਾਂ ਉਹਨੇ ਠੁੱਡਾ ਮਾਰਿਆ, ਫਿਰ ਚਪੇੜ ਮਾਰੀ।
ਫਿਰ ਕੀ ਗੱਲ ਹੋਈ ਰਾਤ?
ਅਸੀਂ ਰਾਤੀ ਕੰਮ ਕਰੀ ਜਾ ਰਹੇ ਸੀਗੇ, ਮੈਡਮ ਪੇਸ਼ੈਂਟ ਦੇਖੀ ਜਾ ਰਹੇ ਸੀ, ਕਾ ਪਰੇਸ਼ਾਨ ਕਰੀ ਜਾਂਦੇ ਸੀ ਮਰੀਜ਼ ਸਾਨੂੰ ਬੋਲ ਬੋਲ ਕੇ। ਸਿਸਟਰ ਨੇ ਬੋਲਿਆ ਗਾਰਡ ਨੂੰ ਬੁਲਾ ਕੇ ਲਿਆਓ, ਕਹਿੰਦੇ ਵੀ ਪਰੇਸ਼ਾਨ ਕਰੀ ਜਾਂਦੇ ਆ, ਵੀ ਨਾਲ ਵਾਲਿਆਂ ਨੂੰ ਬਾਹਰ ਕੱਢ ਦਿਓ, ਇੱਕ ਜਾਣਾ ਖੜ ਜੂਗਾ ਕੋਲੇ। ਉਹਨਾਂ ਨੂੰ ਜਦੋਂ ਬੋਲਿਆ ਅਸੀਂ ਵੀ ਇੱਕ ਜਾਣਾ ਰੁਕ ਜਾਓ ਪੇਸ਼ੈਂਟ ਦੇ ਕੋਲੇ, ਬਾਕੀ ਬਾਹਰ ਹੋ ਜਾਓ, ਪੇਸ਼ੈਂਟ ਬਹੁਤ ਜ਼ਿਆਦਾ ਹੋਏ ਪਏ ਸੀਗੇ ਰਾਤੀ। ਬਸ ਇੰਨੀ ਗੱਲ ਕਹਿਣ ਤੇ ਫਿਰ ਉਹ ਸਾਡੇ ਗਾਲੀ ਗਲੋਚ ਕਰਨ ਲੱਗ ਗਏ।
ਬਾਰਾਂ ਵਜੇ ਤੱਕ ਲਗਭਗ ਸਾਡੇ ਕੋਲੇ ਪੱਚੀ ਤੋਂ ਤੀਹ ਫਾਈਲਾਂ ਬਣ ਚੁੱਕੀਆਂ ਸੀ ਚਾਰ ਘੰਟੇ ਦੇ ਵਿੱਚ, ਜਿਹਦੇ ਚ ਦਸ ਤੋਂ ਬਾਰਾਂ ਫਾਈਲਾਂ ਐਮਐਲਸੀ ਕੇਸਿਸ ਸੀਗੇ। ਹਰ ਐਮਐਲਆਰ ਕੱਟਣ ਤੇ ਕੋਈ ਲਿਖ- ਲਿਖਣਾ ਵੀ ਚਾਹੇ, ਕੋਈ ਤੇਜ਼ ਤੇਜ਼ ਵੀ ਕਰੇ ਤਾਂ ਕਾਫੀ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਪੇਸ਼ੈਂਟਸ ਦਾ ਰਸ਼ ਕਾਫੀ ਜ਼ਿਆਦਾ ਸੀ। ਸਟਾਫ ਜਿੰਨਾ ਸਾਡੇ ਕੋਲੇ ਹੈਗਾ, ਉਹ ਸਾਰੇ ਜਾਣਦੇ ਆ। ਮਾਈਨਰ ਓਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕਦੀ। ਉੱਥੇ ਮਰੀਜ਼ਾਂ ਦਾ ਇਲਾਜ ਹੁੰਦਾ ਹੈ, ਕਈ ਤਰ੍ਹਾਂ ਦੇ ਐਥਿਕਸ ਇਨਵੋਲਵਡ ਹੈ, ਜਿਹਦੇ ਕਰਕੇ ਉੱਥੇ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕਦੀ। ਸਾਡੇ ਸਿਕਿਉਰਿਟੀ ਗਾਰਡਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਉਹਨਾਂ ਦੀ ਡਿਊਟੀ ਹੈ ਕਿ ਤੁਸੀਂ ਬਾਹਰ ਚਲੇ ਜਾਓ। ਰੋਕੇ ਗਏ, ਉਹ ਹਾਈਪਰ ਇੰਨਾ ਜ਼ਿਆਦਾ ਹੋ ਗਿਆ ਆਪਦੇ ਪੇਸ਼ੈਂਟ ਨੂੰ ਲੈ ਕੇ ਕਿ ਸਾਡੀ ਵਿਚਾਰੀ ਇੱਕ ਪੰਜ ਛੇ ਹਜ਼ਾਰ ਤੇ ਲੱਗੀ ਹੋਈ ਸਫਾਈ ਸੇਵਕ ਦੇ ਹੱਥ ਤੇ ਉਹਨਾਂ ਨੇ ਮਾਰਿਆ।